ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ 1 ਮਾਰਚ 2024 ਦਾ ਅਬੋਹਰ ਕਿੰਨੂ ਮੰਡੀ ਲਾਈਵ ਭਾਅ ਲੈ ਕੇ ਲਾਈਵ ਹੋਏ ਆ। ਜਾਣਕਾਰੀ ਦੇਵਾਂਗੇ ਤੁਹਾਨੂੰ ਕਿ ਮੰਡੀ ਦੇ ਵਿੱਚ ਅੱਜ ਕਿੰਨੂ ਦਾ ਕੀ ਭਾਅ ਰਿਹਾ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦਿਓ ਕਿ ਤੁਹਾਡੇ ਕੋਲ, ਜਿਨ੍ਹਾਂ ਕੋਲ ਵੀ ਕਿੰਨੂ ਰਹਿ ਗਿਆ, ਕੀ ਸੌਦੇ ਆ ਜਿਹੜੇ ਪਿੰਡਾਂ ਦੇ ਵਿੱਚ ਉਹ ਹੋ ਰਹੇ ਆ ਜਾਂ ਕਿੰਨਾ ਕੁ ਮਾਲ ਰਹਿ ਗਿਆ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਵੀਰ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਫੋਲੋ ਕਰ ਲਓ ਫੇਸਬੁੱਕ ਤੇ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਅਪਡੇਟ ਹੈ ਉਹ ਆਪਣੀ ਪਹੁੰਚਦੀ ਰਹੇ। ਤਾਂ ਵੀਰੋ, ਕਿਤੇ ਨਾ ਕਿਤੇ ਜਿਹੜਾ ਮੌਸਮ ਦੀ ਮਾਰ ਹੈ ਉਹ ਫੇਰ ਕਿਸਾਨਾਂ ਤੇ ਪੈਂਦੀ ਨਜ਼ਰ ਆ ਰਹੀ ਹੈ। ਹੁਣ 2-3 ਦਿਨ ਜਿਹੜਾ ਮੌਸਮ ਹੈ ਉਹ ਖਰਾਬ ਦੱਸਿਆ ਆਪਣੇ ਇਲਾਕੇ ਵਿੱਚ ਸਮੇਤ ਸਾਰੇ ਹੀ। ਤਾਂ ਕਈ ਥਾਵਾਂ ਤੇ ਅੱਜ ਗੜੇਮਾਰੀ ਵੀ ਹੋਈ ਆ, ਕਾਫੀ ਜਿਹੜਾ ਭਾਰੀ ਮੀਂਹ ਵੀ ਕਈ ਥਾਵਾਂ ਤੇ ਪਿਆ। ਤਾਂ ਅਬੋਹਰ ਦੇ ਜਿਹੜੇ ਹਾਲਾਤ ਹੈ ਉਹ ਵੀ ਅੱਜ ਦੇਰ ਸ਼ਾਮ ਜਿਹੜੀ ਬੱਦਲਵਾਈ ਹੈ ਉਹ ਹੋਈ ਹੈ ਤੇ ਕਿਣ ਮਿਣ ਥੋੜ੍ਹੀ ਬਹੁਤੀ ਕਈ ਥਾਵਾਂ ਤੇ ਉਹ ਵੀ ਦਰਜ ਕੀਤੀ ਗਈ ਹੈ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਲਗਾਤਾਰ ਭਾਅ ਦੀ ਜਿਹੜੀ ਉਮੀਦ ਹੈ ਉਹਨੂੰ ਬੂਰ ਨਹੀਂ ਪੈ ਰਿਹਾ, ਪਰ ਕਿੰਨੂ ਦੀ ਆਮਦ ਜਿਹੜੀ ਉਹ ਲਗਾਤਾਰ ਜਾਰੀ ਹੈ। ਜੇਕਰ ਅੱਜ ਦੇ ਭਾਅ ਦੀ ਗੱਲ ਕਰੀਏ ਤਾਂ ਜਿਵੇਂ ਪਿਛਲੇ ਕਈ ਦਿਨਾਂ ਤੋਂ ਲਗਭਗ ਜਿਹੜਾ ਕਿੰਨੂ ਦਾ ਭਾਅ ਚੱਲ ਰਿਹਾ 13-14 ਰੁਪਏ ਉੱਚਾ ਭਾਅ ਤੇ ਆਮ ਜਿਹੜਾ ਭਾਅ ਉਹ 10-11 ਰੁਪਏ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਵਿਕ ਰਿਹਾ। ਤਾਂ ਲਗਭਗ ਇਹੀ ਜਿਹੜਾ ਰੇਟ ਹੈ ਉਹ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮੌਸਮ ਦੀ ਖਰਾਬੀ ਦਾ ਜਿਹੜਾ ਇੱਕ ਡਰ ਹੈ ਉਹ ਕਾਫੀ ਸਤਾ ਰਿਹਾ। ਤਾਂ ਮੌਸਮ ਜਿਹੜਾ ਖਰਾਬ ਹੋਇਆ ਹੋਇਆ, ਤਾਂ ਮੌਸਮ ਖਰਾਬੀ ਕਾਰਨ ਜਿਹੜਾ ਕਿੰਨੂ ਦਾ ਭਾਰੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਡਰੋਪਿੰਗ ਹੋ ਸਕਦੀ ਹੈ, ਮਾਲ ਆ ਜਿਹੜਾ ਉਹ ਝੜ ਸਕਦਾ। ਤਾਂ ਇਸ ਨੂੰ ਲੈ ਕੇ ਜਿਹੜਾ ਇੱਕ ਡਰ ਹੈ ਉਹ ਜ਼ਰੂਰ ਪਾਇਆ ਜਾ ਰਿਹਾ। ਪਰ ਜੇਕਰ ਆਪਾਂ ਗੱਲ ਕਰੀਏ ਤਾਂ ਭਾਅ ਨੂੰ ਲੈ ਕੇ ਇੱਕ ਜਿਹੜੀ ਆਸ ਹੈ ਉਹ ਆਸ ਨੂੰ ਜਿਹੜਾ ਬੂਰ ਆ ਉਹ ਪੈਂਦਾ ਨਜ਼ਰ ਨਹੀਂ ਆ ਰਿਹਾ। ਲਗਭਗ ਪਿਛਲੇ ਕਈ ਦਿਨਾਂ ਤੋਂ 9-10 ਰੁਪਏ, 11 ਰੁਪਏ ਜਿਹੜਾ ਆਮ ਭਾਅ ਤੇ 13-14 ਰੁਪਏ ਜਿਹੜਾ ਹੋਰ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਮਾਰਚ ਮਹੀਨੇ ਦੇ ਪਹਿਲੇ ਦਿਨ 1 ਮਾਰਚ 2024 ਨੂੰ ਜਿਹੜਾ ਭਾਅ ਅਬੋਹਰ ਕਿੰਨੂ ਮੰਡੀ ਦਾ ਉਹ 13-14 ਰੁਪਏ ਕਿਲੋ ਦੇ ਹਿਸਾਬ ਨਾਲ ਉਹ ਦਰਜ ਕੀਤਾ ਗਿਆ। ਤਾਂ ਮੰਡੀ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ, ਕਿੰਨਾ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਆ ਰਿਹਾ, ਪਰ ਜਿਹੜਾ ਭਾਅ ਉਹ ਓਨਾ ਨਹੀਂ ਮਿਲ ਰਿਹਾ ਤੇ ਨਹੀਂ ਵਧ ਰਿਹਾ। ਤਾਂ ਉਹਦੀ ਜਿਹੜੀ ਉਮੀਦ ਹੈ ਉਹ ਇੱਕ ਬੜੀ ਉਮੀਦ ਸੀ। ਫਰਵਰੀ ਦੇ ਅਖੀਰ ਵਿੱਚ ਆਪਾਂ ਜੇਕਰ ਗੱਲ ਕਰੀਏ ਜਾਂ ਜਨਵਰੀ ਦੇ, ਮਾਰਚ ਦੇ ਪਹਿਲੇ ਹਫ਼ਤੇ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਕਿੰਨੂ ਹੈ ਉਹ 50 ਰੁਪਏ ਤੱਕ ਵੀ ਪਿਛਲੇ ਸਾਲ ਵਿਕਦਾ ਰਿਹਾ। ਤਾਂ ਐਤਕੀ ਜਿਹੜੇ ਭਾਅ ਦੇ ਵਿੱਚ ਤੇਜ਼ੀ ਵੇਖਣ ਨੂੰ ਨਹੀਂ ਮਿਲ ਰਹੀ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ 1 ਮਾਰਚ 2024 ਦੇ ਜਿਹੜੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਦਿਨ ਸ਼ੁੱਕਰਵਾਰ ਦੇ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਤੱਕ ਆਪਣੀ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਤਾਂ ਮੰਗਾਂ ਜਿਹੜੀਆਂ ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਚੱਲ ਰਹੀਆਂ ਵੀ ਭਾਵੇਂ ਉਹ ਕਿੰਨੂ ਦੀ ਗੱਲ ਹੋਵੇ ਕਿ ਕਿੰਨੂ ਹੈ ਜਿਹੜਾ ਉਹਦਾ ਰੇਟ ਹੈ ਉਹ ਨਹੀਂ ਮਿਲ ਰਿਹਾ। ਪਿਛਲੇ ਸਾਲ ਜਿਹੜਾ ਕਿੰਨੂ ਹੈ ਉਹ 50 ਰੁਪਏ ਤੱਕ ਇਹਨਾਂ ਦਿਨਾਂ ਦੇ ਵਿੱਚ ਵਿਕਦਾ ਰਿਹਾ ਅਤੇ ਐਤਕੀ ਜਿਹੜਾ ਉਹਦੀ ਰੇਟ ਦੀ ਮਾਰ ਹੈ ਜਿਹੜੀ ਉਹ ਕਿਸਾਨਾਂ ਨੂੰ ਜ਼ਰੂਰ ਪਈ ਹੈ ਅਤੇ ਐਤਕੀ 13-14 ਰੁਪਏ ਜਿਹੜਾ ਸਿਰਾ ਕਿੰਨੂ ਹੈ ਵਧੀਆ ਕੁਆਲਿਟੀ ਵਾਲਾ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਕੋਲ ਥੋੜ੍ਹਾ ਬਹੁਤਾ ਬਾਗ ਪਿਆ ਤਾਂ ਉਹ ਜ਼ਰੂਰ ਜਾਣਕਾਰੀ ਸਾਂਝੀ ਕਰੋ ਕਿ ਕੀ ਰੇਟ ਹੈ ਜਿਹੜੇ ਉਹ ਬਾਗ ਮੰਗੇ ਜਾ ਰਹੇ ਆ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।